ਸਿੱਖਿਆ ਨੂੰ ਵੇਖਣ ਵਾਲੇ ਸਾਰੇ ਵਿਦਿਆਰਥੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ। ਵਿਦਿਆਰਥੀਓ, ਸਾਡਾ ਵਿਸ਼ਾ ਚੱਲਿਆ ਹੋਇਆ ਸੀ ਵਿਸਰਾਮ ਚਿੰਨ੍ਹ। ਵਿਸਰਾਮ ਚਿੰਨ੍ਹ ਕੀ ਹੁੰਦਾ ਸੀ, ਡੰਡੀ ਚਿੰਨ੍ਹ ਕਿਹਨੂੰ ਕਹਿੰਦੇ ਸੀ, ਪ੍ਰਸ਼ਨਿਕ ਤੇ ਵਿਸਮਿਕ ਕੀ ਹੁੰਦੀ ਸੀ, ਇਹਦਾ ਬਾਰੇ ਮੈਂ ਤੁਹਾਨੂੰ ਪਿੱਛੇ ਵਾਲੀ ਕੱਖਿਆ ਵਿੱਚ ਦੱਸਿਆ ਸੀ। ਅੱਜ ਦੀ ਕੱਖਿਆ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਬਿੰਦੀ ਕਾਮਾ ਤੇ ਦੁਬਿੰਦੀ ਕੀ ਹੁੰਦੇ ਹਨ, ਉਹਦੇ ਬਾਰੇ ਦੱਸਾਂਗਾ। ਵੇਖੋ ਜੀ, ਸਾਡਾ ਅੱਜ ਦਾ ਵਿਸ਼ਾ ਬਿੰਦੀ ਤੇ ਦੁਬਿੰਦੀ। ਬਿੰਦੀ ਕਾਮਾ ਉਸ ਸਮੇਂ ਲੱਗਦਾ ਸੀ, ਉਸ ਟਾਈਮ ਲੱਗਦਾ ਸੀ ਜਦੋਂ ਵਾਕ ਵਿੱਚ ਕਾਮੇ ਨਾਲੋਂ ਵਧੇਰੇ ਠਹਿਰਾਓ ਕੀ, ਵਾਕ ਵਿੱਚ ਜਿਹੜਾ ਕਾਮਾ ਲੱਗਦਾ ਏ, ਉਹਦੇ ਨਾਲੋਂ ਵਧੇਰੇ ਠਹਿਰਾਓ ਹੋਏ ਜੀ। ਜਦੋਂ ਕਿਸੇ ਗੱਲ ਨੂੰ, ਮੈਂ ਕਿ ਗੱਲ ਨੂੰ ਕਿ ਬੰਦੇ ਨੂੰ ਕੋਈ ਗੱਲ ਸਮਝਾਉਣ ਲਈ ਉਦਾਹਰਣ ਦੇਣੀ ਹੋਏ, ਜਦੋਂ ਕਿਸੇ ਬੰਦੇ ਨੂੰ ਕੋਈ ਗੱਲ ਦੱਸਦੇ ਹੈ ਤੇ ਉਦਾਹਰਣ ਦੇ ਕੇ ਬੰਦੇ ਨੂੰ ਉਹ ਗੱਲ ਸਮਝਾਉਂਦੇ ਸੀ, ਤਾਂ ਸ਼ਬਦ ਜਿਵੇਂ, ਜਾਂ, ਜਿਹਾ, ਕਿ ਆਦਿ ਸ਼ਬਦਾਂ ਤੋਂ ਪਹਿਲਾਂ, ਜਿਵੇਂ ਜਾਂ, ਜਿਵੇਂ, ਜਾਂ, ਜਿਵੇਂ, ਕਿ ਆਦਿ ਸ਼ਬਦਾਂ ਤੋਂ ਪਹਿਲਾਂ ਇਹ ਚਿੰਨ੍ਹ ਵਰਤਿਆ ਜਾਂਦਾ ਸੀ। ਕਿਹੜਾ? ਦੁਬਿੰਦੀ ਕੋਮਾ। ਜਿਵੇਂ ਕਿ ਵਿਅਕਤੀਆਂ, ਸਥਾਨਾਂ, ਪਸ਼ੂਆਂ ਦੇ ਨਾਵਾਂ ਨੂੰ, ਬਈ ਵਿਅਕਤੀਆਂ ਦਾ ਨਾਮ ਹੋ ਗਿਆ, ਦੇ ਥਾਂ ਦਾ ਨਾਮ ਤੇ ਪਸ਼ੂਆਂ ਦੇ ਨਾਵਾਂ ਨੂੰ ਨਾਂਵ ਆਖਿਆ ਜਾਂਦਾ। ਤੁਸੀਂ ਜਾਣਦੇ ਹੋ ਵੀ ਵਿਅਕਤੀਆਂ, ਪਸ਼ੂਆਂ, ਸਥਾਨਾਂ ਦੇ ਨਾਵਾਂ ਨੂੰ ਕੀ ਕਹਿੰਦੇ ਸੀ? ਨਾਂਵ ਨਾਲ ਆਖਦੇ ਹਨ, ਤਾਂ ਨਾਂਵ ਆਖਿਆ ਜਾਂਦਾ ਹੈ। ਜਿਵੇਂ ਦਲਜੀਤ ਸਿੰਘ, ਮੇਜ਼, ਕੁੱਕੜ, ਹੁਸ਼ਿਆਰਪੁਰ। ਉਹਦੇ ਬਾਅਦ ਵੇਖੋ ਜੀ, ਜਦੋਂ ਕਿਸੇ ਵਾਕ ਵਿੱਚ ਅਜਿਹੇ ਉਪਵਾਕ ਹੋਣ, ਵਾਕ ਵਿੱਚ ਅਜਿਹੇ ਉਪਵਾਕ ਹੋਣ ਜਿਹੜੇ ਹੋਣ ਵੀ ਪੂਰੇ, ਜਿਹੜੇ ਪੂਰੇ ਵੀ ਹੁੰਦੇ ਹਨ, ਪਰ ਇੱਕ ਦੂਜੇ ਨਾਲ ਸੰਬੰਧਿਤ ਹੋਣ। ਉਹ ਪੂਰੇ ਤੇ ਹੁੰਦੇ ਪਰ ਇੱਕ ਦੂਜੇ ਨਾਲ ਉਹਨਾਂ ਦਾ ਕਨੈਕਸ਼ਨ ਹੁੰਦਾ ਸੀ, ਤਾਂ ਉਹਨਾਂ ਨੂੰ ਵੱਖਰੇ ਯਾਨੀ ਅਲੱਗ-ਅਲੱਗ, ਉਹਨਾਂ ਨੂੰ ਡਿਫਰੈਂਟ ਡਿਫਰੈਂਟ ਯਾਨੀ ਵੱਖਰੇ ਕਰਨ ਲਈ ਇਹ ਚਿੰਨ੍ਹ ਵਰਤਿਆ ਜਾਂਦਾ ਸੀ। ਜਿਵੇਂ ਕਿ ਮੈਂ ਤੁਹਾਨੂੰ ਉਦਾਹਰਣ ਦੇ ਕੇ ਸਮਝਾਉਂਦਾ ਸੀ। ਵੇਖੋ ਵੀ, ਜਦੋਂ ਕਿਸੇ ਵਾਕ ਵਿੱਚ ਅਜਿਹੇ ਉਪਵਾਕ ਹੋਣ, ਹੁਣ ਜਿਹੜੇ ਹੋਣ ਵੀ ਪੂਰੇ ਪਰ ਇੱਕ ਦੂਜੇ ਨਾਲ ਸੰਬੰਧਿਤ ਹੋਣ, ਤਾਂ ਉਹਨਾਂ ਨੂੰ ਵੱਖਰੇ ਕਰਨ ਲਈ ਕੀ ਦੁਬਿੰਦੀ ਕੋਮਾ ਵਰਤਿਆ ਜਾਂਦਾ ਸੀ। ਜਿਵੇਂ ਕਿ ਮੈਂ ਉਦਾਹਰਣ ਦੇ ਕੇ ਤੁਹਾਨੂੰ ਸਾਰਿਆਂ ਨੂੰ ਆਹ ਗੱਲ ਚੰਗੀ ਤਰ੍ਹਾਂ ਸਮਝਾਉਂਦਾ ਹਨ। ਵੇਖੋ, ਜ਼ਿੰਦਗੀ ਵਿੱਚ ਕਾਮਯਾਬੀ ਪ੍ਰਾਪਤ ਕਰਨ ਲਈ ਮਿਹਨਤ ਕਰੋ। ਕਿ ਵੀ ਜ਼ਿੰਦਗੀ ਵਿੱਚ ਜੇ ਤੁਸੀਂ ਕਾਮਯਾਬੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਮਿਹਨਤ ਕਰੋ ਜੀ। ਆਹ ਵੇਖੋ, ਇਹਦੇ ਨਾਲ ਕੀ ਲੱਗਿਆ? ਦੁਬਿੰਦੀ ਕੋਮਾ। ਆਹ ਕੀ ਹੈ? ਦੁਬਿੰਦੀ ਕੋਮਾ। ਮਿਹਨਤ ਕਰਨ ਲਈ, ਮਿਹਨਤ ਕਰਨ ਨਾਲ ਜਿਹੜੇ ਬੰਦੇ ਮਿਹਨਤ ਕਰਦੇ ਹੈ, ਉਹਨਾਂ ਨੂੰ ਖੁਸ਼ੀ ਮਿਲਦੀ ਹੈ। ਜਿਹੜੇ ਹਾਰਡ ਵਰਕ ਕਰਦੇ ਹੈ, ਉਹਨਾਂ ਤੋਂ ਲਾਈਫ ਵਿੱਚ ਸਕਸੈਸ ਮਿਲਦੇ ਹਨ। ਤੋਂ ਮਿਹਨਤ ਕਰਨ ਨਾਲ ਖੁਸ਼ੀ ਮਿਲਦੀ ਹੈ। ਆਹ ਵੇਖੋ ਜੀ, ਆਹ ਦੁਬਿੰਦੀ ਕੋਮਾ ਲੱਗਿਆ। ਖੁਸ਼ੀ ਸਫਲਤਾ ਵੀ, ਖੁਸ਼ੀ ਸਫਲਤਾ ਦੀ ਨਿਸ਼ਾਨੀ ਹੈ। ਵੇਖੋ ਜੀ, ਇਹ ਸੌਰੀ, ਆ ਕੀ? ਖੁਸ਼ੀ।
ਖੁਸ਼ੀ ਕਿਹੜੀ? ਸਫਲਤਾ ਦੀ ਨਿਸ਼ਾਨੀ ਹੈ। ਇਹਦੇ ਬਾਅਦ ਕੀ ਲੱਗਿਆ ਸੀ? ਇਹ ਸਾਡਾ ਡੰਡੀ ਚਿੰਨ੍ਹ ਲੱਗਿਆ ਸੀ। ਉਹਦੇ ਬਾਅਦ ਦੂਜਾ ਕਿਹੜਾ ਸੀ? ਦੁਬਿੰਦੀ। ਦੁਬਿੰਦੀ ਕੀ ਹੁੰਦੀ ਹੈ? ਜਿਸ ਸਮੇਂ ਕਿਸੇ ਸ਼ਬਦ ਦੇ ਅੱਖਰ ਪੂਰੇ ਨਾ ਮਿਲਦੇ ਹੋਣ, ਬਈ ਜਿਹੜਾ ਸ਼ਬਦ ਹੈ ਉਹਦੇ ਅੱਖਰ ਸਾਨੂੰ ਪੂਰੇ ਨਾ ਮਿਲਦੇ ਹੋਣ ਤਾਂ ਦੁਬਿੰਦੀ ਵਰਤੀ ਜਾਂਦੀ ਹੈ, ਤਾਂ ਦੁਬਿੰਦੀ ਦਾ ਪ੍ਰਯੋਗ ਕਰ ਸਕਦੇ ਹਨ। ਜਿਵੇਂ ਕਿ ਆਸਾ, ਸੱਸਾ ਹੈ, ਸੱਸਾ ਨਾਲ ਦੁਬਿੰਦੀ ਲੱਗੀ ਹੁੰਦੀ ਹੈ ਤੇ ਇਹਦਾ ਕੀ ਮੀਨਿੰਗ ਹੈ? ਸਰਦਾਰ। ਆ ਕੀ ਹੈ? ਪ੍ਰੋਫੈਸਰ। ਆ ਵੇਖੋ, ਆ ਪ੍ਰੋਫੈਸਰ ਹੈ, ਦੁਬਿੰਦੀ ਹੈ, ਅਸੀਂ ਪਤਾ ਨਹੀਂ ਆ ਕਿਹੜਾ ਅੱਖਰ ਹੈ, ਤਾਂ ਕੀ ਹੈ? ਆ ਪ੍ਰੋਫੈਸਰ ਲਈ ਵਰਤਿਆ ਜਾਂਦਾ ਹੈ। ਇਹਦੇ ਹੋਰ ਕਿਹੜੇ ਕਿਹੜੇ ਉਪਯੋਗ ਹਨ ਦੁਬਿੰਦੀ ਦੇ, ਇਹ ਮੈਂ ਤੁਹਾਨੂੰ ਸਾਰਿਆਂ ਨੂੰ ਅੱਗੇ ਵਾਲੀ ਕੱਖਿਆ ਵਿੱਚ ਦੱਸਾਂਗਾ। ਅੱਜ ਦੀ ਕੱਖਿਆ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ। ਸਾਡਾ ਅੱਜ ਦਾ ਵਿਸ਼ਾ ਇੱਥੇ ਸਮਾਪਤ ਹੋਇਆ ਸੀ। ਕੱਲ੍ਹ ਮਿਲਤੇ ਹੈਂ ਨਵੀਂ ਕਲਾਸ ਵਿੱਚ ਤੇ ਨਵੇਂ ਵਿਸ਼ੇ ਦੇ ਨਾਲ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ।